ਸਤਿ ਸ੍ਰੀ ਅਕਾਲ ਕਰਨਲ ਸਾਹਿਬ। ਅੱਜ ਅਸੀਂ ਦਸਵਾਂ ਐਪੀਸੋਡ ਕਰਨ ਵਾਲੇ ਹਾਂ, ਡਬਲ ਡਿਜਿਟ ਆ ਗਏ ਹਾਂ। Coffee with Colonel Jaibans. ਪਚੱਤਰਵਾਂ ਜਨਮ ਦਿਨ ਅਸੀਂ ਪ੍ਰਧਾਨ ਮੰਤਰੀ ਦਾ ਮਨਾਇਆ, ਪੂਰੇ ਦੇਸ਼ ਨੇ ਮਨਾਇਆ, ਸਾਰਾ ਦੇਖਿਆ ਸਤਾਰਾਂ ਸਤੰਬਰ ਨੂੰ। ਦੋ ਹਜ਼ਾਰ ਇੱਕ ਤੋਂ ਚੀਫ ਮਿਨਿਸਟਰ ਰਹੇ ਹੋ ਗੁਜਰਾਤ ਦੇ, ਫਿਰ ਦੋ ਹਜ਼ਾਰ ਚੌਦਾਂ ਤੋਂ ਪ੍ਰਧਾਨ ਮੰਤਰੀ ਹੈ। ਇਹ ਸਾਰੀ ਯਾਤਰਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ?
ਸਤਿ ਸ਼੍ਰੀ ਅਕਾਲ ਸਤਿੰਦਰ ਜੀ, ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਭ ਤੋਂ ਪਹਿਲੇ ਤੇ ਹੁਣ ਤੁਸੀਂ ਸਵਾਲ ਪੁੱਛਿਆ ਤੇ ਮੈਂ ਆਪਣੇ ਵੱਲੋਂ, ਆਪਣੀ ਸੰਸਥਾ ਆਪਣੀ ਪੰਜਾਬ ਪਲਸ ਵੱਲੋਂ, ਗਲੋਬਲ ਪੰਜਾਬੀ ਐਸੋਸੀਏਸ਼ਨ ਵੱਲੋਂ ਸਾਡੇ ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਬਹੁਤ-ਬਹੁਤ ਵਧਾਈਆਂ ਦਿੰਦਾ। ਦੇਖੋ, ਤੁਸੀਂ ਇਹ ਪੁੱਛਿਆ ਕਿ ਦੇਖੋ ਸ਼ੁਰੂ ਤੋਂ ਹੀ ਜਿਹੜਾ ਬਿਲਕੁਲ ਗਰਾਊਂਡ ਲੈਵਲ ਤੋਂ ਉੱਠੇ ਹੋਏ ਨੇ ਮੋਦੀ ਜੀ, ਉਹਨਾਂ ਨੇ ਮਤਲਬ ਥੱਲੇ ਤੋਂ ਉੱਤੇ ਤੱਕ ਕੰਮ ਕੀਤਾ, ਜਿਹਦੇ ਕਾਰਨ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ। ਤੇ ਐਕਸਪੀਰੀਅੰਸ ਦੇ ਨਾਲ ਨਾਲ ਸਤਿੰਦਰ ਜੀ, ਉਹਨਾਂ ਦਾ ਆਰਗੇਨਾਈਜੇਸ਼ਨਲ ਐਬਿਲਿਟੀ ਬਹੁਤ ਜ਼ਿਆਦਾ ਹੈ, ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲਣ ਦੀ ਸ਼ਮਤਾ ਬਹੁਤ ਹੈਗੀ ਹੈ। ਇਹ ਸਾਰਾ ਕੁਝ ਉਹਨਾਂ ਨੇ ਪ੍ਰੈਕਟੀਕਲੀ ਗਰਾਊਂਡ ਤੇ ਸਿੱਖਿਆ ਹੈ ਤੇ ਇਸ ਵਾਸਤੇ ਉਹਨਾਂ ਦਾ ਜਿਹੜਾ ਐਜ਼ ਅ ਚੀਫ ਮਿਨਿਸਟਰ ਵੀ ਉਹਨਾਂ ਦਾ ਜਿਹੜਾ ਟੈਨਿਓਰ ਸੀ ਉਹ ਬਹੁਤ ਸਕਸੈਸਫੁਲ ਸੀਗਾ ਤੇ ਹੁਣ ਜਿਹੜਾ ਪ੍ਰਾਈਮ ਮਿਨਿਸਟਰ ਦਾ ਟੈਨਿਓਰ ਹੈ ਉਹ ਵੀ ਬਹੁਤ ਸਕਸੈਸਫੁਲ ਹੈ। ਉਹਨਾਂ ਦੇ ਮਾਰਗਦਰਸ਼ਨ ਦੇ ਵਿੱਚ ਭਾਰਤ ਨਾ ਕਿ ਸਿਰਫ ਇੰਡੀਆ ਦੇ ਵਿੱਚ ਪਰ ਪੂਰੇ ਵਿਸ਼ਵ ਦੇ ਵਿੱਚ ਸਾਡਾ ਨਾਂ ਜਿਹੜਾ ਉਹ ਬਹੁਤ ਪ੍ਰਫੁੱਲਤ ਹੋਇਆ। ਜ਼ਿਆਦਾ ਗੱਲ ਜਿਹੜੀ ਸਾਨੂੰ ਕਰਨੀ ਹੈ ਉਹ ਹੈ ਪੰਜਾਬ ਦੇ ਬਾਰੇ 'ਚ। ਉਹਨਾਂ ਨੇ ਪੰਜਾਬ 'ਚ ਬੜਾ ਲੰਬੇ ਅਰਸੇ ਤੱਕ ਕੰਮ ਕੀਤਾ ਹੈ, ਪੰਜਾਬ ਦੇ ਨਾਲ ਉਹਨਾਂ ਨੂੰ ਬਹੁਤ ਪਿਆਰ ਹੈ। ਕੁਛ ਇੱਥੋਂ ਦੀਆਂ ਤਾਕਤਾਂ ਉਹਨਾਂ ਦੇ ਖਿਲਾਫ ਬੋਲਦੀਆਂ ਨੇ ਪੰਜਾਬ 'ਚ, ਪਰ ਉਹ ਉਸ ਚੀਜ਼ ਦਾ ਕੋਈ ਖਾਸ ਧਿਆਨ ਨਾ ਦਿੰਦੇ ਹੋਏ ਉਹ ਆਪਣੀ ਜਿਹੜੀ ਪੰਜਾਬ ਦੇ ਵੱਲ ਉਹਨਾਂ ਦੀ ਸ਼ਮਤਾ ਹੈਗੀ ਹੈ, ਜੋ ਉਹਨਾਂ ਦਾ ਉਹਨਾਂ ਦਾ ਪ੍ਰੇਮ ਹੈ ਤੇ ਜੋ ਉਹਨਾਂ ਦੀ ਰਿਸਪੈਕਟ ਹੈ ਪੰਜਾਬੀਆਂ ਵਾਸਤੇ, ਖਾਸ ਕਰ ਸਿੱਖਾਂ ਵਾਸਤੇ, ਉਹਨੂੰ ਬਰਕਰਾਰ ਰੱਖਦੇ ਨੇ। ਤੇ ਦੋ ਗੱਲਾਂ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਬਹੁਤ ਯੋਗਦਾਨ ਦਿੱਤਾ ਹੈ ਪੰਜਾਬ ਨੂੰ, ਪੰਜਾਬੀਆਂ ਨੂੰ, ਸਿੱਖਾਂ ਨੂੰ। ਪਰ ਮੈਂ ਦੋ ਗੱਲਾਂ ਜਿਹੜੀਆਂ ਮੇਰੇ ਦਿਲ ਨੂੰ ਬਹੁਤ ਜ਼ਿਆਦਾ ਲੱਗਦੀਆਂ ਨੇ, ਉਹ ਸਭ ਤੋਂ ਪਹਿਲੇ ਤੇ ਹੈ ਉੱਨੀ ਸੌ ਚੁਰਾਸੀ ਦੇ ਨਰਸੰਹਾਰ ਜਿਹੜਾ ਹੋਇਆ ਸੀਗਾ, genocide of Sikhs in nineteen eighty four, ਉਹਦੇ ਵਿੱਚ ਉਹਨਾਂ ਨੇ ਜਸਟਿਸ ਦੇਣ ਦੇ ਵਾਸਤੇ ਤੇ ਉਹਨਾਂ ਦੇ ਸਿੱਖਾਂ ਦੇ ਦੇ ਜਿਹੜੇ ਜਿਹੜੇ ਪੀੜਤ ਨੇ ਉਹਨਾਂ ਦੇ ਪ੍ਰੋਬਲਮਸ ਨੂੰ ਰਿਜ਼ੋਲਵ ਕਰਨ ਵਾਸਤੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ। ਜਸਟਿਸ ਤੇ ਉਹਨਾਂ ਨੇ ਦਿੱਤੀ ਹੈ। ਫਿਰ ਤੁਸੀਂ ਦੇਖੋਗੇ ਕਿ ਕਾਫੀ ਸਾਰੇ ਜਿਹੜੇ ਬੀਜੇਪੀ ਚਲਾ ਰਹੀ ਹੈ ਸਟੇਟਸ, ਉੱਥੇ ਜਿਹੜੇ ਪੀੜਿਤ ਨੇ ਉਹਨਾਂ ਨੂੰ ਘਰ ਦਿੱਤੇ ਜਾ ਰਹੇ ਨੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਇਹ ਸਭ ਕੁਝ ਤੁਸੀਂ ਦੇਖੋ ਉੱਨੀ ਸੌ ਚੁਰਾਸੀ ਤੋਂ ਤੇ ਹੁਣ ਕਈ ਸਾਲ ਹੋ ਗਏ ਤੇ ਫਿਰ ਵੀ ਉਹਨਾਂ ਨੇ ਉਹ ਯਾਦ ਰੱਖਿਆ। ਤੇ ਦੂਸਰਾ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਸੀਗਾ। ਸੋ ਇਹਦੇ ਇਲਾਵਾ ਬਹੁਤ ਕੰਮ ਨੇ ਤੇ ਚਲੋ ਅੱਛਾ ਚੱਲ ਰਿਹਾ ਦੇਸ਼, ਅੱਛਾ ਚੱਲ ਰਿਹਾ, ਬਹੁਤ ਵਧੀਆ ਸਭ ਕੁਝ। ਤੇ ਅੱਜ ਤੇ ਉਹਨਾਂ ਦਾ ਜਨਮ ਦਿਹਾੜੇ ਦੇ ਉੱਤੇ ਅਸੀਂ ਉਹਨਾਂ ਨੂੰ ਸਿਰਫ ਸ਼ੁਭਕਾਮਨਾਵਾਂ ਦਿੰਦੇ ਹਾਂ। ਅਸੀਂ ਇਹ ਕਹਿੰਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਲੰਬੀ ਉਮਰ ਤੇ ਅੱਛੀ ਸਿਹਤ ਬਖਸ਼ੇ, ਇਹੋ ਹੀ ਸਾਡੀ ਅਰਦਾਸ ਹੈ। ਤੇ ਰਲ ਮਿਲ ਕੇ ਸਾਰੇ ਕੰਮ ਕਰੀਏ ਤੇ ਆਪਣੇ ਦੇਸ਼ ਦੀ ਤਰੱਕੀ ਕਰੀਏ ਉਹਨਾਂ ਦੇ ਮਾਰਗਦਰਸ਼ਨ 'ਚ।
ਸਰ, ਉਹਨਾਂ ਦੇ ਜਨਮ ਦਿਨ ਤੋਂ ਇੱਕ ਦਿਨ ਬਾਅਦ ਅਠਾਰਾਂ ਸਤੰਬਰ ਨੂੰ ਰਾਹੁਲ ਗਾਂਧੀ, ਜਿਹੜਾ ਕਿ ਲੀਡਰ ਆਫ ਆਪੋਜੀਸ਼ਨ ਹੈ ਲੋਕ ਸਭਾ ਦੇ ਵਿੱਚ, ਉਹ ਇੱਕ ਪ੍ਰੈਸ ਕਾਨਫਰੰਸ ਕਰਦਾ ਹੈ। ਉਸ ਤੋਂ ਇੱਕ ਸਵਾਲ ਪੁੱਛਿਆ ਜਾਂਦਾ, ਇੱਕ ਪੱਤਰਕਾਰ ਪੁੱਛਦਾ ਹੈ ਵੀ ਜਿਹੜੀ ਤੁਸੀਂ ਗੱਲਾਂ ਰੱਖੀਆਂ, ਤੁਸੀਂ ਬੋਲਿਆ, ਜੇ ਤੁਹਾਨੂੰ ਇਲੈਕਸ਼ਨ ਕਮਿਸ਼ਨਰ ਤੋਂ ਨਿਆਂ ਨਹੀਂ ਮਿਲਦਾ, ਤੁਹਾਨੂੰ ਲੱਗਦਾ ਵੀ ਐਕਟ ਨਹੀਂ ਕਰਦੇ, ਕਿ ਤੁਸੀਂ ਕੋਰਟ ਦੇ ਵਿੱਚ ਜਾਵੋਗੇ, ਕੋਰਟ ਦਾ ਰਸਤਾ ਅਪਣਾਓਗੇ ਕੋਰਟ? ਤਾਂ ਉਹਨਾਂ ਦਾ ਬੜਾ ਜਵਾਬ ਸੀ ਜਿਹਦੇ ਨਾਲ ਮਨ ਦੇ ਵਿੱਚ ਬੜਾ ਵਿਚਲਿਤ ਹੋਇਆ, ਪਰੇਸ਼ਾਨ ਹੋ ਰਿਹਾ ਪੰਜਾਬੀ ਵੀ ਔਰ ਹਰ ਭਾਰਤੀ ਵੀ। ਉਹ ਕਹਿੰਦੇ ਹੈ,
मेरा काम ऑपोजिशन का रोल है, सरकार पे प्रेशर डालने का रोल है। मेरा काम हिंदुस्तान के लोकतंत्र को बचाने का नहीं है।
ਜਦੋਂ ਇਹ ਗੱਲਾਂ ਬੋਲਦੇ ਆ, ਉਸ ਤੋਂ ਬਾਅਦ ਸ਼ਾਮ ਨੂੰ ਟਵੀਟ ਆਉਂਦਾ ਉਹਨਾਂ ਦਾ। ਸ਼ਾਮ ਨੂੰ ਟਵੀਟ ਦੇ ਵਿੱਚ ਉਹ ਕੀ ਬੋਲਦੇ ਆ? ਦੇਸ਼ ਕੇ ਯੁਵਾ, ਦੇਸ਼ ਕੇ ਸਟੂਡੈਂਟ ਔਰ ਦੇਸ਼ ਕੇ ਜਨ ਜੀ ਦੇ ਇਕੱਠੇ ਹੋ ਜਾਓ ਤੇ ਲੋਕਤੰਤਰ ਨੂੰ ਬਚਾਓ। ਇਹ ਜਿਹੜੀ ਚੀਜ਼ਾਂ ਬੋਲਦੇ ਆ, ਇਸ ਦੇ ਨਾਲ ਕੀ ਲੱਗਦਾ ਵੀ ਵਾਕਈ ਇਹ ਰਾਹੁਲ ਗਾਂਧੀ ਦੇ ਮਨ 'ਚ ਕਿਹੜਾ ਸ਼ੜਯੰਤਰ ਚੱਲ ਰਿਹਾ ਔਰ ਕੀ ਕਰਨਾ ਚਾਹੁੰਦੇ ਆ?
ਦੇਖੋ ਸਤਿੰਦਰ ਜੀ, ਇਹ ਬੜਾ ਸਾਡਾ ਮੰਨਣਾ ਹੈ, ਰਾਹੁਲ ਗਾਂਧੀ ਜੀ ਨੂੰ ਅਸੀਂ ਪੱਪੂ ਬੁਲਾਉਂਦੇ ਹਾਂ, ਇਹ ਕਰਦੇ ਹਾਂ, ਬਹੁਤ ਕੁਝ ਕਹਿੰਦੇ ਹਾਂ ਕਿ ਉਹ ਬੋਲਣ ਦੇ ਬਾਰੇ ਸੋਚਦੇ ਨਹੀਂ, ਕੁਝ ਯਾਦ ਨਹੀਂ ਰਹਿੰਦਾ, ਵਟਐਵਰ। ਪਰ ਮੇਰਾ ਜੋ ਮੰਨਣਾ ਹੈ, ਮੇਰਾ ਮੰਨਣਾ ਹੈ ਕਿ ਰਾਹੁਲ ਗਾਂਧੀ ਜੀ ਇੱਕ ਬੜੇ ਸ਼ਾਰਪ ਪੋਲੀਟੀਸ਼ੀਅਨ ਨੇ ਤੇ ਉਹ ਉਹ ਸਭ ਕੁਝ ਸੋਚ ਸਮਝ ਕੇ ਕਰਦੇ ਨੇ। ਉਹ ਕੋਈ ਵੀ ਐਸੀ ਗੱਲ ਨਹੀਂ ਕਰਦੇ ਜਿਹੜੀ ਕਿ ਆਊਟ ਆਫ ਦਾ ਵੇ ਹੋਏ। ਤੇ ਉਹਨਾਂ ਦਾ ਜਿਹੜਾ ਇੱਕ ਆਬਜੈਕਟਿਵ ਹੈਗਾ ਕਿ ਉਹਨਾਂ ਨੇ ਕਿਸੇ ਵੀ ਤਰੀਕੇ ਦੇ ਨਾਲ ਸੱਤਾ ਨੂੰ ਲੈਣਾ ਹੈ, ਉਹ ਉਸ ਆਬਜੈਕਟਿਵ ਦੇ ਵੱਲ ਬਹੁਤ ਆਪਣੇ ਆਪ ਨੂੰ ਤਿਆਰੀ ਦੇ ਨਾਲ ਜਾਣ ਦੀ ਕੋਸ਼ਿਸ਼ ਕਰਦੇ ਨੇ। ਤੇ ਇਹਨਾਂ ਚੀਜ਼ਾਂ ਦੇ ਵਿੱਚ ਅਫਸੋਸ ਮੈਨੂੰ ਇਸ ਗੱਲ ਦਾ ਹੁੰਦਾ ਹੈ, ਇੱਕ ਆਪੋਜੀਸ਼ਨ ਦੇ ਲੀਡਰ ਨੂੰ ਸ਼ਾਰਪ ਹੋਣਾ ਹੀ ਚਾਹੀਦਾ ਹੈ, ਇੱਕ ਆਪੋਜੀਸ਼ਨ ਦੇ ਲੀਡਰ ਨੂੰ ਗਵਰਨਮੈਂਟ ਨੂੰ ਘੇਰਨਾ ਚਾਹੀਦਾ ਹੈ। ਬਹੁਤ ਦੇਰ ਤੱਕ ਮੈਂ ਜਦੋਂ ਛੋਟਾ ਸੀਗਾ, ਮੈਂ ਅਟਲ ਬਿਹਾਰੀ ਵਾਜਪਾਈ ਜੀ ਨੂੰ ਵੀ ਇਹ ਕੰਮ ਕਰਦੇ ਦੇਖਿਆ ਸੀਗਾ, ਗਵਰਨਮੈਂਟ ਨੂੰ ਘੇਰਦੇ। ਪਰ ਜਿਹੜੇ ਤਰੀਕੇ ਨਾਲ ਉਹ ਕਰਦੇ ਸੀ, ਜਿਹੜੇ ਤਰੀਕੇ ਨਾਲ ਰਾਹੁਲ ਗਾਂਧੀ ਜੀ ਕਰਦੇ ਨੇ, ਇਹਦੇ 'ਚ ਜ਼ਮੀਨ ਆਸਮਾਨ ਦਾ ਫਰਕ ਹੈਗਾ। ਬੜਾ ਸਾਨੂੰ, ਮੈਨੂੰ ਤੇ ਬਹੁਤ ਅਫਸੋਸ ਹੁੰਦਾ ਹੈ, ਕਿਉਂਕਿ ਮੈਨੂੰ ਇਹ ਲੱਗਦਾ ਹੈ ਸਤਿੰਦਰ ਜੀ ਕਿ ਹਰ ਜਗ੍ਹਾ ਰਾਹੁਲ ਗਾਂਧੀ ਕੋਈ ਗਲਤ ਕੰਮ ਕਰਕੇ ਅੱਗੇ ਆਉਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਦੇ ਬਾਰੇ ਇਹ ਵੀ ਪਤਾ ਲੱਗਿਆ ਸੀਗਾ ਕਿ ਉਹ ਅਮਰੀਕਾ 'ਚ ਜਾ ਕੇ ਚਾਈਨਾ ਦੇ ਨਾਲ ਕੁਝ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸੈਮ ਪਿਟਰੋਡਾ ਦੇ ਥਰੂ, ਤੇ ਜਦੋਂ ਗਲਵਾਨ ਦੀ ਲੜਾਈ ਹੋ ਰਹੀ ਸੀ ਉਦੋਂ ਵੀ ਉਹਨਾਂ ਨੇ ਕੋਈ ਖਾਸ ਯੋਗਦਾਨ ਨਹੀਂ ਦਿੱਤਾ ਜਿਹੜਾ ਕਿ ਇੱਕ ਅੱਛੀ ਅੱਛੀ ਓਪੋਜੀਸ਼ਨ ਨੂੰ ਦੇਣਾ ਚਾਹੀਦਾ ਹੈ। ਮੇਰਾ ਇਹ ਮੰਨਣਾ ਹੈ ਕਿ ਨੈਸ਼ਨਲ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਗਵਰਨਮੈਂਟਸ ਨੂੰ ਗਵਰਨਮੈਂਟ ਨੂੰ ਤੇ ਓਪੋਜੀਸ਼ਨ ਨੂੰ ਇੱਕ ਆਵਾਜ਼ 'ਚ ਬੋਲਣਾ ਚਾਹੀਦਾ ਹੈ। ਹੁਣ ਇਹ ਜਿਹੜੇ ਗੱਲਾਂ ਕਰ ਰਹੇ ਨੇ, ਇਹ ਇੱਕ ਭੜਕਾਊ ਗੱਲਾਂ ਨੇ। ਇਹ ਇਹ ਤੁਸੀਂ ਦੇਖੋ ਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਤੁਸੀਂ ਇਸ ਤਰੀਕੇ ਨਾਲ ਭੜਕਾਉਣ ਦੀ ਕੋਸ਼ਿਸ਼ ਕਰੋਗੇ ਆਪਣੀ ਯੰਗਰ ਯੂਥ ਨੂੰ, ਜਿਹਨੂੰ ਕਿ ਅੱਜ ਕੱਲ੍ਹ ਜੈਨ ਜ਼ੈਡ ਬੁਲਾਉਂਦੇ ਨੇ, ਤੇ ਫਿਰ ਜਿਨ੍ਹਾਂ ਨੇ ਭੜਕਾ ਭੜਕਾ ਕੇ ਉਹ ਜਿਹੜੀ ਅੱਗ ਲਗਾਈ ਹੈ ਉੱਥੇ ਨੇਪਾਲ ਦੇ ਵਿੱਚ ਜਾਂ ਬੰਗਲਾਦੇਸ਼ ਦੇ ਵਿੱਚ, ਉਹਨਾਂ ਦੇ ਵਿੱਚ ਤੇ ਰਾਹੁਲ ਗਾਂਧੀ ਜੀ 'ਚ ਫਰਕ ਹੀ ਰਹਿ ਗਿਆ। ਤੇ ਸਾਡਾ ਕੰਮ ਹੁੰਦਾ ਇੱਥੇ ਜਿਹੜਾ ਹੈ ਕਿ ਤੁਸੀਂ ਰਾਜਨੀਤੀ ਦੀ ਅਗਰ ਤੁਸੀਂ ਸੱਤਾ ਲੈਣੀ ਹੈ ਤੇ ਤੁਸੀਂ ਉਹਨੂੰ ਸਹੀ ਤਰੀਕੇ ਦੇ ਨਾਲ, ਪੋਜ਼ਿਟਿਵ ਤਰੀਕੇ ਦੇ ਨਾਲ, ਗਵਰਨਮੈਂਟ ਦੀਆਂ ਕਮੀਆਂ ਦਿਖਾ ਕੇ, ਆਪਣੀ ਕੋਈ ਵਿਜ਼ਨ ਦਿਖਾ ਕੇ ਲੈਣ ਦੀ ਕੋਸ਼ਿਸ਼ ਕਰੋ। ਤੇ ਇਸ ਤਰੀਕੇ ਨਾਲ ਪੂਰੇ ਦੇਸ਼ ਨੂੰ ਭੜਕਾਉਣ ਦੀ ਕੋਸ਼ਿਸ਼ ਕਰਕੇ ਤੇ ਦੇਸ਼ ਦੇ ਵਿੱਚ ਇੱਕ ਆਤੰਕ ਦਾ ਮਾਹੌਲ, ਇੱਕ ਐਨਾਰਕੀ ਦਾ ਮਾਹੌਲ ਲਿਆਉਣ ਦੀ ਕੋਸ਼ਿਸ਼ ਕਰਕੇ, ਮੇਰੇ ਖਿਆਲ ਇੱਥੋਂ ਇਹਨਾਂ ਨੂੰ, ਇਹ ਰਾਹੁਲ ਗਾਂਧੀ ਜੀ ਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਇਹ ਇਹ ਕੋਈ ਚੰਗੇ ਪੋਲਿਟਿਕਸ ਨਹੀਂ ਨੇ, ਤੇ ਇਹ ਕਰਕੇ ਅਗਰ ਉਹ ਬਣ ਵੀ ਜਾਣਗੇ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੱਡਾ ਤੀਰ ਠੋਕ ਲੈਣਗੇ। ਪ੍ਰੋਬਲਮ ਤੇ ਉਹਦੇ ਬਾਅਦ ਉਹਨਾਂ ਨੂੰ ਹੋਰ ਵੀ ਜ਼ਿਆਦਾ ਆ ਜਾਣੀ ਹੈ। ਸੋ ਇਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਉਹਨਾਂ ਨੂੰ ਕੁਝ ਥੋੜਾ ਸੰਯਮ ਵਰਤਣਾ ਉਹਨਾਂ ਦੇ ਵਾਸਤੇ ਬਹੁਤ ਜ਼ਰੂਰੀ ਹੈ।
ਸਰ, ਰਾਹੁਲ ਗਾਂਧੀ ਨੇ, ਕਿਉਂਕਿ ਅੱਜ ਕੱਲ੍ਹ ਪੂਰੇ ਦੇਸ਼ ਤੇ ਪੂਰੇ ਵਰਲਡ ਦੇ ਵਿੱਚ ਇੱਕ ਟਰਮ ਬੜੀ ਯੂਜ਼ ਹੋ ਰਹੀ ਹੈ, ਜਿਹੜੇ ਬੱਚੇ ਉੱਨੀ ਸੌ ਨੱਬੇ ਤੋਂ ਬਾਅਦ ਪੈਦਾ ਹੋਏ ਹੈ, ਜੈਨ ਜ਼ੀ, ਉਹ ਟਰਮਸ ਯੂਜ਼ ਕੀਤੀ ਹੈ ਵੀ ਉਹਨਾਂ ਨੂੰ ਮੈਂ ਆਹਵਾਨ ਕਰਦਾ, ਕਿਉਂਕਿ ਨੇਪਾਲ ਦੇ ਵਿੱਚ ਵੀ ਉਹਨਾਂ ਦੇ ਕਾਰਨ ਹੀ ਸਭ ਕੁਝ ਕਹਿੰਦੇ ਹੋਇਆ, ਪਰੰਤੂ ਉਹਨਾਂ ਦਾ ਜਿਹੜਾ ਇੱਕ ਇਸ ਤਰ੍ਹਾਂ ਦੇ ਲੋਕਾਂ ਨੂੰ, ਇਸ ਬੱਚਿਆਂ ਨੂੰ ਐਡਰੈਸ ਕਰਕੇ ਕੁਛ ਨਾ ਕੁਛ ਕਰਨਾ ਔਰ ਕਿਤੇ ਨਾ ਕਿਤੇ ਮੈਸੇਜ ਦੇਣਾ, ਉਹ ਮੈਸੇਜ ਦੇ ਵਿੱਚ ਮੈਨੂੰ ਲੱਗਦਾ ਵੀ ਜਦੋਂ ਤੁਸੀਂ ਆਪਾਂ ਗੱਲ ਗੱਲ ਕਰ ਰਹੇ ਸੀਗੇ ਤਾਂ ਲੱਗ ਰਿਹਾ ਸੀ ਬੜੀ ਗੰਭੀਰ ਚੀਜ਼ ਬੋਲ ਰਹੇ। ਸਰ, ਉਹਦੇ ਬਾਰੇ ਵੀ ਥੋੜ੍ਹਾ ਚਾਨਣਾ ਪਾਓ।
ਨਹੀਂ, ਮੈਸੇਜ ਦਾ ਤੇ ਮੈਂ ਕਹਿਤਾ, ਦੇਖੋ ਇਹ ਨੀਪੋ ਟੈਰਰਿਜ਼ਮ ਜਿਹੜੀ ਹੁੰਦੀ ਹੈ, ਸਿੰਗਲ ਫੈਮਿਲੀ ਜਿਹੜਾ ਹਰ ਚੀਜ਼ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਇੱਕ ਡੈਮੋਕ੍ਰੇਸੀ ਨੂੰ ਸ਼ੋਭਾ ਨਹੀਂ ਦਿੰਦੀਆਂ ਸਤਿੰਦਰ ਜੀ। ਮੈਂ ਹੁਣ ਕੱਲ੍ਹ ਹੀ ਕਿਤੇ ਕਿਸੇ ਨੇ ਮੈਨੂੰ WhatsApp ਦੇ ਉੱਤੇ ਭੇਜਿਆ, ਅੱਸੀ ਪਰਸੈਂਟ ਨੱਬੇ ਪਰਸੈਂਟ ਸਾਡੀਆਂ ਜਿਹੜੀਆਂ ਪਾਰਟੀਆਂ ਨੇ ਉਹ ਇੱਕ ਇੱਕ ਸਿੰਗਲ ਫੈਮਿਲੀ ਦੇ ਹੱਥ ਦੇ ਵਿੱਚ ਨੇ। ਤੇ ਇਹ ਮੈਨੂੰ ਲੱਗਦਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਸਾਨੂੰ ਆਪਣੇ ਆਪ ਨੂੰ ਡੈਮੋਕਰੇਟਾਈਜ਼ ਕਰ ਲੈਣਾ ਚਾਹੀਦਾ ਹੈ। ਇਹ ਗੱਲਾਂ ਜਿਹੜੀਆਂ ਨੇ ਇਹ ਠੀਕ ਨਹੀਂ ਹੁੰਦੀਆਂ। ਬਾਕੀ ਜਿਹੜਾ ਦੂਸਰਾ ਉਹ ਕਹਿੰਦੇ ਨੇ ਜੈਨ ਜ਼ੈਡ ਜੈਨ ਜ਼ੈਡ ਜਿਹੜੀ ਹੈ, ਦੇਖੋ ਬੱਚਿਆਂ ਦੇ ਵਿੱਚ ਨਾ ਹਮੇਸ਼ਾ ਸਤਿੰਦਰ ਜੀ ਇੱਕ ਰੈਵੋਲੂਸ਼ਨਰੀ ਸਪਿਰਿਟ ਹੁੰਦੀ ਹੈ। ਬੱਚੇ ਜਦੋਂ ਉਸ ਉਮਰ ਦੇ ਹੁੰਦੇ ਨੇ ਤੇ ਉਹ ਸੋਚਦੇ ਨੇ ਕਿ ਅਸੀਂ ਬਦਲਾਵ ਲੈ ਆਉਂਗੇ, ਫਿਰ ਸਾਡੀ ਉਮਰ ਦੇ ਹੁੰਦੇ ਨੇ, ਬਦਲਾਵ ਲਿਆਂਦੇ ਲਿਆਂਦੇ ਬੁੱਢੇ ਹੋ ਜਾਂਦੇ ਨੇ ਤੇ ਫਿਰ ਥੋੜਾ ਠੰਡੇ ਹੋ ਕੇ ਬਹਿ ਜਾਂਦੇ ਨੇ। ਤੇ ਉਹਨਾਂ ਨੂੰ ਇਸ ਤਰੀਕੇ ਨਾਲ ਭੜਕਾਣਾ ਜਿਹੜਾ ਉਹ ਠੀਕ ਨਹੀਂ ਹੈ। ਇਹ ਕੰਮ ਤੇ ਵਾਮਪੰਥੀ ਕਰਦੇ ਨੇ, ਕਮਿਊਨਿਸਟ ਕਰਦੇ ਨੇ, ਜਦੋਂ ਉਹਨਾਂ ਨੇ ਰੈਵੋਲੂਸ਼ਨ ਲਿਆ ਕੇ ਤੇ ਸੱਤਾ ਨੂੰ ਲੈਣਾ ਹੁੰਦਾ ਹੈ। ਡੈਮੋਕ੍ਰੇਸੀ ਦੇ ਵਿੱਚ ਚੱਲਦੀਆਂ ਨਹੀਂ ਤੇ ਅਸੀਂ ਇੱਕ ਬੜੀ ਵਾਈਬ੍ਰੈਂਟ ਤੇ ਬੜੀ ਇੱਕ ਵੈਲ ਐਸਟੈਬਲਿਸ਼ਡ ਡੈਮੋਕ੍ਰੇਸੀ ਹਾਂ, ਸਾਨੂੰ ਪਰਹੇਜ਼ ਕਰਨਾ ਚਾਹੀਦਾ ਸਤਿੰਦਰ ਜੀ, ਸਾਨੂੰ ਸੋਚ ਸਮਝ ਕੇ ਕਰਨਾ ਚਾਹੀਦਾ। ਸੱਤਾ ਲੈਣੀ ਇੱਕ ਪੋਲੀਟੀਕਲ ਪਾਰਟੀ ਦਾ ਆਬਜੈਕਟਿਵ ਹੁੰਦਾ ਤੇ ਰਹਿਣਾ ਵੀ ਚਾਹੀਦਾ, ਪਰ ਉਸ ਆਬਜੈਕਟਿਵ ਨੂੰ ਇਸ ਤਰੀਕੇ ਦੇ ਨਾਲ ਗਲਤ ਕੰਮ ਕਰਕੇ ਅਚੀਵ ਕਰਨਾ ਇਹ ਠੀਕ ਨਹੀਂ।
ਪਰ ਜਿੱਦਾਂ ਤੁਸੀਂ ਕਿਹਾ ਨਾ, ਮੈਨੂੰ ਬੜੀ ਅੱਛੀ ਗੱਲ ਲੱਗੀ ਵੀ ਇਹ ਤਾਂ ਜਿਹੜੇ ਬੜੇ ਇਨਫਲੂਐਂਸ਼ੀਅਲ ਫੈਮਿਲੀਜ਼ ਚੋਂ ਹੈ, ਨਿਪੋਕ੍ਰੇਟ ਜਿਹੜੀ ਫੈਮਿਲੀਜ਼ ਹੈ ਉਹਨਾਂ ਚੋਂ ਹੈ, ਤਾਂ ਉਹ ਤਾਂ ਜੈਨਜ਼ੀ ਦੇ ਵੈਸੇ ਦੁਸ਼ਮਣ ਰਹਿੰਦੇ ਆ। ਤੇ ਹੁਣ ਕੀ ਕਹਿਣਾ ਚਾਹੁੰਦੇ ਆ, ਕੀ ਉਸ ਕੁਝ ਵੀ ਇਹ ਬੋਲ ਸਕਦੇ ਆ। ਪਰੰਤੂ ਇੱਕ ਉਹਨੂੰ ਜਿਹੜੀ ਬੜੀ ਆਪਣੇ ਗੁਰੂ ਨਾਨਕ ਜੀ ਦਾ ਜਨਮ ਦਿਨ ਅਸੀਂ ਮਨਾਉਣਾ ਹੈ, ਪਰਬ ਮਨਾਉਣਾ ਹੈ, ਸਭ ਕੁਝ ਕਰਨਾ, ਉਸ ਦੇ ਲਈ ਆਪਣਾ ਜੱਥਾ ਜਿਹੜਾ ਜਾਂਦਾ ਹੈ ਬਾਹਰ, ਹਮੇਸ਼ਾ ਪਾਕਿਸਤਾਨ ਜਾਂਦਾ, ਮੱਥਾ ਟੇਕਣ ਜਾਂਦਾ। ਇਸ ਵਾਰੀ ਸਰਕਾਰ ਨੇ, ਯੂਨੀਅਨ ਯੂਨੀਅਨ ਆਫ ਇੰਡੀਆ ਨੇ ਉਹ ਜੱਥੇ ਨੂੰ ਕਿਹਾ ਵੀ ਇਸ ਵਾਰੀ ਅਸੀਂ ਪਹਿਲਗਾਮ ਦੇ ਅੰਤਰਗਤ ਨਹੀਂ ਭੇਜ ਸਕਦੇ। ਇਹਦੇ ਬਾਰੇ ਸਰ, ਪੰਜਾਬ ਦੇ ਵਿੱਚ ਕਈ ਚੀਜ਼ਾਂ ਚੱਲਣ ਲੱਗ ਪਈਆਂ ਹੈ, ਇਹਦੇ ਬਾਰੇ ਥੋੜਾ ਜਿਹਾ ਦੱਸੋ।
ਹਾਂ, ਦੇਖੋ ਸਤਿੰਦਰ ਜੀ, ਮੈਨੂੰ ਨਹੀਂ ਲੱਗਦਾ ਕਿ ਇਸ ਜੱਥੇ ਨੂੰ ਪਹਿਲਗਾਮ ਦੇ ਕਾਰਨ ਰੋਕਿਆ ਗਿਆ ਹੈ। ਅਗਰ ਕਹਿ ਦਿੱਤਾ ਤੇ ਮੈਨੂੰ ਮੈਂ ਉਹ ਪੜ੍ਹਿਆ ਨਹੀਂ। ਇਹਦੀਆਂ ਦੋ ਤਿੰਨ ਗੱਲਾਂ ਨੇ ਬਹੁਤ ਜ਼ਰੂਰੀ।
ਓਕੇ
ਦੇਖੋ, ਪਹਿਲੀ ਗੱਲ ਇਹ ਹੈ ਸਤਿੰਦਰ ਜੀ ਕਿ ਇਹ ਹਮੇਸ਼ਾ ਚੰਗਾ ਹੁੰਦਾ ਹੈ ਕਿ ਅਗਰ ਤੁਹਾਡੀ ਕਿਸੇ ਦੇ ਨਾਲ ਕੋਈ ਕਨਫਲਿਕਟ ਚੱਲ ਰਹੀ ਹੈ ਤੇ ਉਹਦੇ 'ਚ ਤੁਸੀਂ ਆਪਣੀ ਰਾਜਨੀਤੀ ਨੂੰ ਤੇ ਆਪਣੇ ਰਿਲੀਜੀਅਸ ਤੇ ਕਲਚਰਲ ਅਫੇਅਰ ਨੂੰ ਸੈਪਰੇਟ ਰੱਖੋ। ਤੇ ਜਦੋਂ ਦੋ ਦੇਸ਼ਾਂ ਦੀ ਕਨਫਲਿਕਟ ਚੱਲ ਰਹੀ ਹੁੰਦੀ ਹੈ ਤੇ ਇੱਕ ਟਰੈਕ ਟੂ ਡਿਪਲੋਮੇਸੀ ਜਿਹੜਾ ਸਾਈਡ ਦੇ ਉੱਤੇ ਡਿਪਲੋਮੈਟਿਕ ਐਫਰਟ ਵੀ ਚੱਲ ਰਿਹਾ ਹੁੰਦਾ ਹੈ, ਕਈ ਵਾਰ ਉਹ ਉਹ ਆਫੀਸ਼ੀਅਲ ਹੁੰਦਾ ਹੈ, ਕਈ ਵਾਰ ਨਾਨ ਆਫੀਸ਼ੀਅਲ ਹੁੰਦਾ ਹੈ, ਤੇ ਉਹ ਤੇ ਕੰਮ ਚੱਲ ਰਿਹਾ ਹੁੰਦਾ ਹੈ। ਤੇ ਸੋ ਦੇਅਰਫੋਰ ਅਗਰ ਸਾਡਾ ਪਾਕਿਸਤਾਨ ਦੇ ਨਾਲ ਕਨਫਲਿਕਟ ਹੈ ਤੇ ਇਹਦਾ ਇਹ ਮਤਲਬ ਨਹੀਂ ਹੈ ਕਿ ਅਸੀਂ ਆਪਣੇ ਉਹਨਾਂ ਨਾਲ ਕਲਚਰਲ ਤੇ ਰਿਲੀਜੀਅਸ ਟਾਈਜ਼ ਜਿਹੜੀਆਂ ਨੇ ਉਹ ਟੋਟਲੀ ਤੋੜਨੀਆਂ ਚਾਹੁੰਦੇ ਹਾਂ। ਕਾਫੀ ਕਾਫੀ ਹੱਦ ਤੱਕ ਕਈ ਸਾਲਾਂ ਤੋਂ ਅਸੀਂ ਮੇਨਟੇਨ ਵੀ ਰੱਖੀਆਂ ਨੇ, ਕਈ ਵਾਰ ਪਿਆਰ ਵੀ ਹੋ ਜਾਂਦਾ ਹੈ। ਪ੍ਰੋਬਲਮ ਇਹ ਹੈ ਸਤਿੰਦਰ ਜੀ ਕਿ ਇਸ ਸਮੇਂ ਜਿਹੜੀ ਉੱਥੇ ਰਜੀਮ ਹੈਗੀ ਹੈ, ਸਪੈਸ਼ਲੀ ਆਰਮੀ ਦੀ ਜਿਹੜੀ ਰਜੀਮ ਹੈ, ਉਹ ਰੈਡੀਕਲਾਈਜ਼ਡ ਹੈ ਤੇ ਉਹ ਥੋੜੀ ਨਹੀਂ, ਉਹ ਬਹੁਤ ਜ਼ਿਆਦਾ ਰੈਡੀਕਲਾਈਜ਼ਡ ਹੈ।
ਓਕੇ
ਮੈਂ ਜਿਹੜਾ ਮੈਂ ਤੇ ਜੇ ਐਂਡ ਕੇ ਤੇ ਪਾਕਿਸਤਾਨ ਦਾ ਐਕਸਪਰਟ ਹਾਂ, ਮੈਂ ਸਾਫ਼ ਦੇਖ ਰਿਹਾ ਕਿ ਕੀ ਹੋ ਰਿਹਾ। ਮੈਂ ਬਹੁਤ ਬਹੁਤ ਰੈਡੀਕਲਾਈਜੇਸ਼ਨ ਦੇਖੀ ਹੈ, ਪਰ ਏਡੀ ਨਹੀਂ ਦੇਖੀ ਜਿੰਨੀ ਹੁਣ ਹੈਗੀ ਹੈ।
ਹੁਣ ਇਹ ਸਰਕਮਸਟੈਂਸਿਸ ਦੇ ਵਿੱਚ ਅਗਰ ਅਸੀਂ ਉੱਥੇ ਜੱਥਾ ਭੇਜ ਦਿੰਦੇ ਹਾਂ ਤੇ ਕੋਈ ਉੱਥੋਂ ਦੀ ਮਿਲੀਟੈਂਟ ਟੈਰਰਿਸਟ ਆਰਗੇਨਾਈਜੇਸ਼ਨ ਜਾਂ ਇਹ ਜਿਹੜੀਆਂ ਰਜੀਮਸ ਹੈਗੀਆਂ ਨੇ, ਇਹ ਕੁਝ ਮੈਨੀਪੂਲੇਟ ਕਰਕੇ ਕੁਝ ਉਲਟਾ ਸਿੱਧਾ ਉੱਥੇ ਹੋ ਜਾਂਦਾ ਹੈ, ਕੋਈ ਕਿਸੇ ਦਾ ਜਾਨ ਮਾਲ ਦਾ ਕੋਈ ਨੁਕਸਾਨ ਹੋ ਜਾਂਦਾ ਹੈ, ਤੇ ਫੇਰ ਉਹ ਗੱਲ ਜਿਹੜੀ ਹੈ ਉਹ ਐਸਕੇਲੇਟ ਹੋ ਕੇ ਬਹੁਤ ਵੱਡੀ ਹੋ ਜਾਏਗੀ। ਤੇ ਐਡਾ ਵੱਡਾ ਹੁਣ ਹੁਣੇ ਹੀ ਤੇ ਅਸੀਂ ਆਪਰੇਸ਼ਨ ਸਿੰਦੂਰ ਕਰਕੇ ਹਟੇ ਹਾਂ, ਤੇ ਹੁਣ ਇਹ ਮਤਲਬ ਬਾਰ-ਬਾਰ ਇੱਦਾਂ ਕੀਤਾ ਤੇ ਨਾ ਸਾਡੇ ਵਾਸਤੇ, ਨਾ ਇਸ ਸਬ ਕੰਟੀਨੈਂਟ ਵਾਸਤੇ ਤੇ ਨਾ ਸਾਡੇ ਲੋਕਾਂ ਵਾਸਤੇ ਚੰਗਾ ਹੈ। ਸੋ ਥੋੜ੍ਹਾ ਜਿਹਾ ਆਪਣੇ ਆਪ ਨੂੰ, ਮੇਰਾ ਖਿਆਲ ਆਪਣੇ ਆਪ ਨੂੰ ਹੀ ਸਿਕਿਉਰ ਕਰਨਾ ਇੱਕ ਬੈਟਰ ਆਈਡੀਆ ਹੈਗਾ ਉਦੋਂ ਤੱਕ ਜਦੋਂ ਤੱਕ ਕਿ ਉਹਨਾਂ ਦੀ ਰਜੀਮ ਦੇ ਵਿੱਚ, ਉਹਨਾਂ ਦੀ ਸੋਚ ਦੇ ਵਿੱਚ ਕੋਈ ਫਰਕ ਨਾ ਆਏ, ਜਿਹੜਾ ਫਰਕ ਅਸੀਂ ਚਾਹੁੰਦੇ ਹਾਂ। ਤੇ ਬੜੇ ਅਫਸੋਸ ਦੀ ਗੱਲ ਹੈ ਕਿ ਜੱਥਾ ਨਹੀਂ ਜਾ ਰਿਹਾ। ਬਹੁਤ ਅਫਸੋਸ ਹੁੰਦਾ ਇਸ ਗੱਲ ਦਾ ਕਿ ਇਸ ਤਰੀਕੇ ਨਾਲ ਉਹ ਟੁੱਟਣਾ ਵੀ ਨਹੀਂ ਚਾਹੀਦਾ, ਸਾਡਾ ਜਿਹੜਾ ਸੰਪਰਕ ਹੈ ਉਹ ਟੁੱਟਣਾ ਨਹੀਂ ਚਾਹੀਦਾ। ਪਰ ਅਗਰ ਉਹ ਕਰ ਰਹੇ ਨੇ, ਮੈਨੂੰ ਇਹ ਪਤਾ ਲੱਗਿਆ ਸਤਿੰਦਰ ਜੀ, ਦੇਖੋ ਹੁਣ ਕਿੱਡਾ ਹਾਲਤ ਖਰਾਬ ਹੈ। ਕੁਛ ਮੇਰੇ ਮਿੱਤਰ ਗਏ ਹੋਏ ਸੀਗੇ ਉੱਥੇ, ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਉੱਤੇ ਮੁਸਲਮਾਨ ਲੱਖਾਂ ਦੀ ਤਾਦਾਦ ਦੇ ਵਿੱਚ ਆਉਂਦੇ ਨੇ ਨਨਕਾਣਾ ਸਾਹਿਬ, ਤੇ ਆ ਕੇ ਆਪਣਾ ਆਪਣਾ ਆਪਣੇ ਆਪ ਨੂੰ ਨਤਮਸਤਕ ਕਰਦੇ ਨੇ ਗੁਰੂਆਂ ਦੇ ਘਰ ਦੇ ਨਾਲ। ਗੁਰੂ ਜਿਹੜੇ ਨੇ ਸਭ ਦੇ ਗੁਰੂ ਨੇ, ਤੇ ਇਹ ਗੱਲਾਂ ਜਿਹੜੀਆਂ ਨੇ ਇਹ ਹੋਣੀਆਂ ਨਹੀਂ ਚਾਹੀਦੀਆਂ। ਪਰ ਅਗਰ ਇਹ ਸਾਡੀ ਗਵਰਨਮੈਂਟ ਨੇ ਇਹ ਡਿਸੀਜਨ ਲਈ ਹੈ ਤੇ ਬੜੀ ਸੋਚ ਸਮਝ ਕੇ ਲਈ ਹੋਏਗੀ। ਸਾਨੂੰ ਇਸ ਡਿਸੀਜਨ ਨੂੰ ਪੋਲੀਟਿਸਾਈਜ਼ ਨਹੀਂ ਕਰਨਾ ਚਾਹੀਦਾ ਤੇ ਕਿਸੇ ਰਿਲੀਜੀਅਸ ਐਂਗਲ ਦੇ ਨਾਲ ਇਹਨੂੰ ਦੇਖਣਾ ਨਹੀਂ ਚਾਹੀਦਾ, ਕਿਉਂਕਿ ਕਾਫੀ ਕਾਫੀ ਜਿਹੜੀਆਂ ਗੱਲਾਂ ਸਾਡੇ ਵਿੱਚ ਹੈਗੀਆਂ ਨੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ, ਉਹ ਇਸ ਵੇਲੇ ਠੀਕ ਨਹੀਂ ਨੇ। ਤੇ ਉਹਦੇ ਵਿੱਚ ਜ਼ਿਆਦਾ ਕਸੂਰ ਪਾਕਿਸਤਾਨ ਦਾ ਹੈਗਾ, ਉੱਥੋਂ ਦੀ ਜਿਹੜੀ ਰਜੀਮ ਹੈ ਉਹ ਬਹੁਤ ਬੁਰੀ ਤਰ੍ਹਾਂ ਨਾਲ ਰੈਡੀਕਲਾਈਜ਼ਡ ਹੈ।
ਹੁਣ ਇਹ ਜਿੱਦਾਂ ਅਸੀਂ ਪਿਛਲੇ ਕਾਫੀ ਸਮੇਂ ਤੋਂ ਗੱਲ ਕਰ ਰਹੇ ਹਾਂ ਔਰ ਅਸੀਂ ਕਾਫੀ ਇਸ ਤੇ ਐਪੀਸੋਡ ਵੀ ਕੀਤੇ ਆ, ਚੀਜ਼ਾਂ ਵੀ ਕੀਤੀਆਂ ਫਲੱਡ ਰਿਲੀਫ ਨੂੰ ਲੈ ਕੇ ਵੀ, ਸਾਡਾ ਜਿਹੜਾ ਇਸ ਸਮੇਂ ਤੁਸੀਂ ਵੀ ਪਿਛਲੇ ਵਾਰੇ ਜਦੋਂ ਬੈਠੇ ਸੀਗੇ ਤਾਂ ਬੜਾ ਅੱਛੇ ਤਰੀਕੇ ਨਾਲ ਕਿਹਾ ਸੀਗਾ ਕਿ ਸਾਡਾ ਜਦੋਂ ਪਾਣੀ ਉਤਰ ਜਾਏਗਾ ਉਸ ਤੋਂ ਬਾਅਦ ਬਹੁਤ ਜ਼ਿਆਦਾ ਕੰਮ ਕਰਨ ਦੀ ਜ਼ਰੂਰਤ ਪੈ ਜਾਏਗੀ। ਸਰ, ਫਲੱਡ ਰਿਲੀਫ ਕਿੱਦਾਂ ਸਰਕਾਰ ਵੱਲੋਂ ਚੱਲ ਰਿਹਾ ਜਾਂ ਲੋਕੀ ਕਿਸ ਹਿਸਾਬ ਨਾਲ ਪਾਰਟਿਸਿਪੇਟ ਕਰ ਰਹੇ, ਉਹਦੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ।
ਹਾਂਜੀ ਸਤਿੰਦਰ ਜੀ, ਇਹਦੇ ਵਾਸਤੇ ਨਾ ਇੱਕ ਬੜਾ ਲੰਬਾ ਚੌੜਾ ਇੱਕ ਪ੍ਰੋਗਰਾਮ ਕੱਢਿਆ ਸੀਗਾ ਸਾਡੇ ਮਾਨ ਸਾਹਿਬ ਨੇ, ਚੀਫ ਮਿਨਿਸਟਰ ਸਾਹਿਬ ਨੇ, ਤੇ ਉਹਦੇ 'ਚ ਤੇ ਉਹਨਾਂ ਨੇ ਕਿ ਇਸ ਤਰੀਕ ਤੱਕ ਇਹ ਕਰ ਦਾਂਗੇ। ਉਹ ਪ੍ਰੋਗਰਾਮ ਥੋੜ੍ਹਾ ਜਿਹਾ ਐਂਬੀਸ਼ੀਅਸ ਸੀਗਾ, ਉਹਨੂੰ ਮੈਂ ਸੁਣਦੇ ਹੀ ਮੇਰੇ ਖਿਆਲ ਸਤਾਰਾਂ ਤਰੀਕ ਤੱਕ ਸਾਰਾ ਮਤਲਬ ਅਸੀਂ ਮਲਬਾ ਕੱਢ ਦੇਣਾ ਸੀਗਾ, ਤੇ ਉਹ ਥੋੜ੍ਹਾ ਐਂਬੀਸ਼ੀਅਸ ਪ੍ਰੋਗਰਾਮ ਸੀਗਾ। ਪਰ ਚਲੋ ਅਗਲਿਆਂ ਨੇ ਪ੍ਰੋਗਰਾਮ ਬਣਾਇਆ, ਐਂਬੀਸ਼ੀਅਸ ਬਣਾਇਆ ਜਾਂ ਕੋਈ ਦੂਸਰਾ ਬਣਾਇਆ, ਆਪਾਂ ਪੋਜ਼ਿਟਿਵਿਟੀ ਨਾਲ ਦੇਖਦੇ ਹਾਂ ਕਿ ਸਾਰੇ ਕੋਸ਼ਿਸ਼ ਕਰ ਰਹੇ ਨੇ। ਤੇ ਗਰਾਊਂਡ ਦੇ ਵਿੱਚ ਸਤਿੰਦਰ ਜੀ ਮੈਂ ਦੇਖ ਰਿਹਾ ਥੋੜ੍ਹੀ ਆਰਗੇਨਾਈਜੇਸ਼ਨ ਬੈਟਰ ਹੋ ਗਈ ਹੈ। ਮੈਂ ਦੋ ਤਿੰਨ ਜਗ੍ਹਾ ਦੇਖਿਆ ਤੇ ਕੁਝ ਗਰਾਊਂਡ ਦੇ ਉੱਤੇ ਵੀ ਗਿਆ ਵਾਂ ਕਿ You know ਲੋਕਾਂ ਨੇ ਆਪਣੇ ਕੋਈ ਇੱਕ ਵੱਡੇ ਵੱਡੇ ਕਲੈਕਸ਼ਨ ਸੈਂਟਰਸ ਬਣਾ ਲਏ ਨੇ ਜਿੱਥੇ ਕਿ ਸਮਾਨ ਆ ਰਿਹਾ ਹੈ। ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਦੇ ਵੱਲ ਲੋਕ, ਜਿਹੜੀ ਐਨ ਜੀ ਓਜ਼ ਨੇ, ਉਹ ਸੀ ਐਸ ਆਰ ਦਾ ਵੀ ਪੈਸਾ ਲੈ ਰਹੀਆਂ ਨੇ। ਸਰਕਾਰ ਵੀ ਆਪਣੀ ਵੱਲੋਂ ਜੋ ਕਰ ਸਕਦੀ ਹੈ ਕਰ ਰਹੀ ਹੈ ਤੇ ਅੱਛੀ ਗੱਲ ਹੈ। ਮੈਂ ਦੇਖਿਆ ਇੱਕ ਪਾਰਟੀ ਨੇ ਜਲੰਧਰ ਦੇ ਵਿੱਚ ਬਹੁਤ ਜ਼ਬਰਦਸਤ ਆਪਣਾ ਕਲੈਕਸ਼ਨ ਕੀਤੀ ਹੈ ਤੇ ਬਾਕੀ ਸਟੇਟਾਂ ਤੋਂ ਬਹੁਤ ਸਮਾਨ ਆ ਰਿਹਾ ਹੈ। ਹੁਣ ਇਸ ਵੇਲੇ ਕੋਆਰਡੀਨੇਸ਼ਨ ਦੀ ਬਹੁਤ ਜ਼ਰੂਰਤ ਹੈ ਕਿ ਆਪਾਂ ਜੋ ਜੋ ਦੇਣਾ ਚਾਹੁੰਦੇ ਨੇ ਨਾ, ਉਹਨਾਂ ਨੂੰ ਅਸੀਂ ਦੱਸ ਦਈਏ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਜਿਹੜੀ ਸੰਸਥਾ ਦੇ ਨਾਲ ਮਿਲ ਕੇ ਕੁਝ ਦੇਣਾ ਚਾਹੁੰਦੇ ਹੋ, ਪਹਿਲੇ ਉਸ ਸੰਸਥਾ ਨੂੰ ਪੁੱਛ ਲਓ ਕਿ ਤੁਹਾਨੂੰ ਦੇਣਾ ਕੀ ਚਾਹੀਦਾ, ਤਾਂ ਕਿ ਵੇਸਟੇਜ ਨਾ ਹੋਏ। ਹੁਣ ਐਡਾ ਆ ਗਿਆ ਸੀਗਾ, ਮੈਨੂੰ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਦੱਸ ਰਹੇ ਸੀਗੇ ਕਿ ਉੱਥੇ ਰੋਪੜ ਦੇ ਵਿੱਚ ਐਡਾ ਜ਼ਿਆਦਾ ਰਾਸ਼ਨ ਆ ਗਿਆ ਕਿ ਅਲਟੀਮੇਟਲੀ ਉਹਨਾਂ ਨੇ ਉਹ ਰਾਸ਼ਨ ਗੁਰਦੁਆਰਿਆਂ ਨੂੰ ਦੇ ਦਿੱਤਾ ਕਿ ਤੁਸੀਂ ਲੰਗਰ 'ਚ ਚਲਾ ਲਓ, ਬਾਅਦ ਦੇ ਵਿੱਚ ਚਲਾ ਲਓ, ਕਿਤੇ ਖਰਾਬ ਨਾ ਹੋ ਜਾਏ। ਸੋ ਮੈਡੀਸਨਸ ਦੀ ਜ਼ਰੂਰਤ ਹੈ, ਕੱਪੜਿਆਂ ਦੀ ਤੇ ਰੀਹੈਬਿਲਿਟੇਸ਼ਨ ਦੇ ਵਿੱਚ ਪੈਸੇ ਦੀ ਵੀ ਜ਼ਰੂਰਤ ਹੋਏਗੀ ਕਿ ਕਈ ਘਰ ਟੁੱਟੇ ਹੋਏ ਨੇ ਤੇ ਇਹ ਜਿਹੜਾ ਕੋਈ ਐਪੀਡੈਮਿਕ ਨਾ ਆ ਜਾਏ ਹੈਲਥ ਦੇ ਵਾਸਤੇ। ਸੋ ਸਾਨੂੰ ਪੁੱਛ ਕੇ ਤੇ ਪਹਿਲੇ ਕੋਲੋਂ ਬਹੁਤ ਬੈਟਰ ਆਰਗੇਨਾਈਜ਼ਡ ਹੈ। ਮੈਂ ਜਿਨ੍ਹਾਂ ਨੇ ਅੱਛੀ ਤਰ੍ਹਾਂ ਆਰਗੇਨਾਈਜ਼ ਕੀਤਾ, ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਮੁਬਾਰਕ ਦੇਣੀ ਚਾਹੁੰਦਾ ਤੇ ਗਵਰਨਮੈਂਟ ਨੇ ਵੀ ਜੋ ਕੰਮ ਸ਼ੁਰੂ ਕੀਤਾ ਚੰਗਾ ਕੀਤਾ ਹੈ ਤੇ ਸਾਰੇ ਮਿਲ ਕੇ ਕਰ ਰਹੇ ਨੇ। ਕੋਈ ਗਵਰਨਮੈਂਟ ਇਕੱਲੀ ਨਹੀਂ ਕਰ ਰਹੀ, ਸਾਰੀਆਂ ਪੋਲੀਟੀਕਲ ਪਾਰਟੀਆਂ ਕਰ ਰਹੀਆਂ ਨੇ, ਬਹੁਤ ਆਰਗੇਨਾਈਜੇਸ਼ਨਸ ਕਰ ਰਹੀਆਂ ਨੇ। ਵਰਲਡ ਕੈਂਸਰ ਕੇਅਰ ਕੱਲ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਉਹ ਡਿਸਟ੍ਰੀਬਿਊਸ਼ਨ ਕਰ ਰਹੀ ਹੈ ਰਿਲੀਫ ਮਟੀਰੀਅਲ ਦੀ। ਉਹਦੇ ਨਾਲ ਸਾਡੀ ਆਰਗੇਨਾਈਜੇਸ਼ਨ ਗਲੋਬਲ ਪੰਜਾਬੀ ਐਸੋਸੀਏਸ਼ਨ ਲੱਗੀ ਹੋਈ ਹੈ ਤੇ ਹੋਰ ਵੀ ਬੜੀਆਂ ਆਰਗੇਨਾਈਜੇਸ਼ਨਸ ਬਹੁਤ ਕੁਝ ਕਰ ਰਹੀਆਂ ਨੇ ਤੇ ਕੋਆਰਡੀਨੇਟਿਡ ਤਰੀਕੇ ਨਾਲ ਕਰਾਂਗੇ ਨਾ ਤੇ ਉਹਦਾ ਮੈਕਸਿਮਮ ਫਾਇਦਾ ਹੋ ਜਾਏਗਾ।
ਹੁਣ ਪੰਜਾਬ ਦੇ ਵਿੱਚ ਪਿੱਛੇ ਹੁਸ਼ਿਆਰਪੁਰ ਦੀ ਜਿਹੜੀ ਮਾਈਗ੍ਰੇਟ ਲੇਬਰ ਨਾਲ ਜਿਹੜੀ ਘਟਨਾ ਹੋਈ ਹੈ ਜਾਂ ਉਹਦੇ ਵਿੱਚ ਸਾਨੂੰ ਬਹੁਤ ਸੁਣਨ ਨੂੰ ਮਿਲਿਆ, ਉਸ ਤੋਂ ਬਾਅਦ ਕਈ ਹੁਸ਼ਿਆਰਪੁਰ, ਬਠਿੰਡਾ, ਕਈ ਜਗ੍ਹਾ ਥੋੜ੍ਹੀ ਕਈ ਜਗ੍ਹਾ ਚੁੱਪ ਨਜ਼ਰ ਆਈ ਹੈ। ਇਹ ਜਿਹੜਾ ਮਾਈਗ੍ਰੇਟ ਲੇਬਰ ਨਾਲ ਟਕਰਾਵ ਜਾਂ ਕੁਛ, ਇਹਦੇ ਬਾਰੇ ਸਰ ਥੋੜ੍ਹਾ ਜਿਹਾ ਪੰਜਾਬ ਦੇ ਲਈ ਕੀ ਤੁਹਾਡਾ ਵਿਊ ਪੁਆਇੰਟ ਆਫ, ਕੀ ਤੁਸੀਂ ਸੋਚਦੇ?
ਮੈਂ ਮੈਂ ਤੇ ਇਹਦੀ ਬਹੁਤ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਨੀ ਚਾਹੁੰਦਾ ਸਤਿੰਦਰ ਜੀ ਕਿ ਇਹ ਐਦਾਂ ਹੋਣਾ ਨਹੀਂ ਚਾਹੀਦਾ। ਦੇਖੋ, ਅਸੀਂ ਆਪੋ ਕੰਮ ਕਰਨ ਜੋਗੇ ਹੈ ਨਹੀਂ ਤੇ ਅਸੀਂ ਬੁਲਾ ਲੈਂਦੇ ਹਾਂ ਲੋਕਾਂ ਨੂੰ ਇੱਥੇ, ਉਹ ਆ ਕੇ ਸਾਡੀ ਮਦਦ ਕਰਦੇ ਨੇ ਤੇ ਫਿਰ ਅਸੀਂ ਉਹਨਾਂ ਦੇ ਨਾਲ ਅਤਿਆਚਾਰ ਕਰਨ ਦੀ ਕੋਸ਼ਿਸ਼ ਕਰੀਏ। ਮੈਨੂੰ ਲੱਗਦਾ ਹੈ ਕਿ ਸਾਡੇ ਜਿਹੜੇ ਵੱਡੇ ਬਜ਼ੁਰਗ ਨੇ ਪਿੰਡਾਂ ਦੇ ਜਾਂ ਸਾਡੇ ਹੋਰ ਜਿਹੜੀ ਸਾਡੀ ਸਿਵਲ ਸੁਸਾਇਟੀ ਦੇ ਵੱਡੇ ਲੋਕ ਨੇ, ਉਹਨਾਂ ਨੂੰ ਇਹ ਗੱਲਾਂ ਸਾਡੇ ਸਾਡੇ ਪੰਜਾਬੀ ਕਿਰਦਾਰ ਨੂੰ ਸੂਟ ਵੀ ਨਹੀਂ ਕਰਦੀਆਂ, ਸਾਡੇ ਕਲਚਰ ਨੂੰ ਸੂਟ ਨਹੀਂ ਕਰਦੀਆਂ। ਅਸੀਂ ਪਿਆਰ ਕਰਨ ਵਾਲੇ ਲੋਕ ਹੈਗੇ ਆ ਤੇ ਉਹ ਕੋਈ ਆ ਕੇ ਉਹ ਆ ਕੇ ਕੰਮ ਕਰ ਰਹੇ ਨੇ। ਮੈਂ ਦੇਖਿਆ ਕਿ ਉਹਨਾਂ ਨੇ ਪਿੱਛੇ ਜੇ ਫਲੱਡ ਰਿਲੀਫ ਦੇ ਵਿੱਚ ਵੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਐਡਾ ਹੀ ਕਵਾਂਗਾ ਕਿ ਜੋ ਹੋ ਰਿਹਾ, ਉਹ ਜੋ ਹੋਇਆ ਉਹ ਠੀਕ ਨਹੀਂ ਹੈ। ਜਿਹਨੇ ਕੀਤਾ ਉਹਨੂੰ ਆਇਡੈਂਟੀਫਾਈ ਕਰਕੇ ਤੇ ਰੋਕਣਾ ਚਾਹੀਦਾ ਹੈ ਤੇ ਸਾਨੂੰ ਇਹਨਾਂ ਕੰਮਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਅਗਰ ਤੁਹਾਨੂੰ ਤੁਹਾਨੂੰ ਉਹਨਾਂ ਦੀ ਜ਼ਰੂਰਤ ਨਹੀਂ ਹੈ ਤੇ ਤੁਸੀਂ ਉਹਨਾਂ ਨੂੰ ਕੰਮ ਨਾ ਦਿਓ। ਤੁਸੀਂ ਕੰਮ ਵੀ ਦਿੰਦੇ ਹੋ, ਕੰਮ ਵੀ ਲੈਂਦੇ ਹੋ ਤੇ ਨਾਲ ਫਿਰ ਇਹ ਕੰਮ ਵੀ ਕਰਦੇ ਹੋ। ਇਹ ਦੋਵੇਂ ਚੀਜ਼ਾਂ ਇਕੱਠੀਆਂ ਨਹੀਂ ਚੱਲਦੀਆਂ। ਅਗਰ ਤੁਹਾਡੇ 'ਚ ਆਪੂ ਅਸੀਂ ਕੰਮ ਕਰ ਸਕਦੇ ਹਾਂ ਤੇ ਸਾਨੂੰ ਕਰਨਾ ਚਾਹੀਦਾ ਨਾ, ਸਾਨੂੰ ਕਰਨਾ ਚਾਹੀਦਾ। ਆਪਣੇ ਖੇਤਾਂ ਦੇ ਉੱਤੇ ਅਸੀਂ ਆਪੂ ਕੰਮ ਕਰੀਏ, ਬਾਹਰੋਂ ਕਿਉਂ ਆਏ? ਅਗਰ ਉਹ ਆਉਣਗੇ, ਉਹਨਾਂ ਨੂੰ ਕੰਮ ਨਹੀਂ ਮਿਲੇਗਾ ਤੇ ਵਾਪਸ ਚਲੇ ਜਾਣਗੇ। ਸਤਿੰਦਰ ਜੀ, ਹੈਂ, ਆਂਦੇ ਕਿਉਂ ਨੇ? ਕੋਈ ਆਂਦਾ ਕਿਉਂ ਹੈ ਇੱਥੇ? ਉਹ ਇਸ ਵਾਸਤੇ ਆਂਦਾ ਕਿਉਂਕਿ ਉਹਨੂੰ ਇੱਥੇ ਕੰਮ ਮਿਲਦਾ। ਤੇ ਕੰਮ ਕੌਣ ਦਿੰਦਾ? ਅਸੀਂ ਦਿੰਨੇ ਆ। ਅਸੀਂ ਕੰਮ ਕਿਉਂ ਦਿੰਨੇ ਆ? ਕਿਉਂਕਿ ਅਸੀਂ ਆਪੂ ਨਹੀਂ ਕੰਮ ਕਰਦੇ। ਸੋ ਅਸੀਂ ਆਪੂ ਕੰਮ ਕਰਨਾ ਸ਼ੁਰੂ ਕਰ ਦਈਏ, ਉਹ ਆਉਣਾ ਬੰਦ ਕਰ ਦੇਣਗੇ। ਇਹ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਹਰਾਸ ਕਰਨ ਦਾ ਤੇ ਕੋਈ ਮਤਲਬ ਨਹੀਂ।
ਸਰ, ਇਸ ਤੋਂ ਬਾਅਦ ਹੁਣ ਅਸੀਂ ਜਿਹੜਾ ਤੁਹਾਡਾ ਮਨਪਸੰਦ ਵਿਸ਼ਾ ਹੈ ਫੋਰਸ ਫੌਜ ਦਾ, ਏਅਰ ਫੋਰਸ ਨੇ ਕਿਹਾ ਹੈ ਔਰ ਆਪਣੀ ਡਿਫੈਂਸ ਮਿਨਿਸਟਰੀ ਨੂੰ ਪ੍ਰਪੋਜ਼ਲ ਵੀ ਦਿੱਤੀ ਹੈ ਵੀ ਇੱਕ ਸੌ ਚੌਦਾਂ ਰਫੇਲ ਜੈਟ ਭਾਰਤ ਨੂੰ ਜ਼ਰੂਰਤ ਹੈ ਔਰ ਖਰੀਦਣੇ ਚਾਹੀਦੇ। ਔਰ ਰਫੇਲ ਇਹਦੇ ਬਾਰੇ ਸਰ ਚਾਨਣਾ ਪਾਓ ਪੂਰਾ।
ਹਾਂ ਹਾਂਜੀ ਸਤਿੰਦਰ ਜੀ, ਦੇਖੋ, ਇਹ ਜਦੋਂ ਵੀ ਕੋਈ ਡਿਫੈਂਸ ਦੀ ਡੀਲ ਹੁੰਦੀ ਹੈ ਨਾ, ਤੇ ਉਹਦੇ ਵਿੱਚ ਬਹੁਤ ਲੋਕਾਂ ਦਾ ਕੋਈ ਹਾਂ ਕਹਿੰਦਾ, ਕੋਈ ਚੰਗੀ ਕਹਿੰਦਾ, ਕੋਈ ਮਾੜੀ ਕਹਿੰਦਾ। ਮੈਂ ਬਹੁਤ ਖੁਸ਼ ਹਾਂ।
ਹੂੰ
ਮੈਂ ਇਸ ਵਾਸਤੇ ਖੁਸ਼ ਹਾਂ ਕਿਉਂਕਿ ਮੈਂ ਸ਼ੁਰੂ ਤੋਂ ਇਹ ਮੰਨਣਾ ਕਿ ਤੁਹਾਡੇ ਨਾਲ ਬਹੁਤ ਜ਼ਿਆਦਾ ਅਲੱਗ-ਅਲੱਗ ਕਿਸਮ ਦੀ ਇਕਵਿਪਮੈਂਟ ਨਹੀਂ ਹੋਣੀ ਚਾਹੀਦੀ। ਜਦੋਂ ਮੈਂ ਨੌਕਰੀ ਕੀਤੀ ਹੈ ਤੇ ਇੱਥੇ ਸਾਡੇ ਕੋਲ ਸਿਰਫ ਟੀ ਸੀਰੀਜ਼ ਦੀ ਰਸ਼ੀਅਨ ਟੈਂਕ ਸੀਗੀ। ਉਹਦੇ ਨਾਲ ਕੀ ਹੁੰਦਾ ਸਤਿੰਦਰ ਜੀ, ਜਦੋਂ ਇੱਕ ਕਿਸਮ ਦੀ ਕੋਈ ਤੁਹਾਡੀ ਹੁੰਦੀ ਹੈ ਇਕਵਿਪਮੈਂਟ ਹੁੰਦੀ ਹੈ ਤੇ ਉਹਦੀ ਮੇਨਟੇਨੈਂਸ, ਉਹਦੀ ਐਡਮਿਨਿਸਟ੍ਰੇਸ਼ਨ, ਉਹਦੀ ਸਿਖਲਾਈ, ਉਹਦੇ ਉੱਤੇ ਪ੍ਰੋਫੀਸ਼ੀਐਂਸੀ ਗੇਨ ਕਰਨੀ, ਇਹਨਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਸੌਰਟ ਆਊਟ ਹੋ ਜਾਂਦੀਆਂ ਨੇ। ਅਗਰ ਅਲੱਗ-ਅਲੱਗ ਹੋਏਗੀ, ਅਗਰ ਇੱਕ ਟੈਂਕ ਦੂ ਇੱਕ ਏਅਰਕ੍ਰਾਫਟ ਦੂਸਰਾ ਹੋਏਗਾ ਦੂਸਰਾ, ਫਿਰ ਉਹਨੂੰ ਮੇਨਟੇਨ ਕਰਨ ਵਾਸਤੇ ਇੰਜੀਨੀਅਰ ਵੀ ਓਡੇ ਜ਼ਿਆਦਾ ਰੱਖਣੇ ਪੈਂਦੇ ਨੇ, ਆਪਣੇ ਪਾਇਲਟ ਨੂੰ ਸਿਖਾਉਣ ਵਾਸਤੇ ਵੀ ਪ੍ਰੋਬਲਮ ਹੋ ਜਾਂਦੀ ਹੈ, ਉਹਦੀ ਉਹਦੀ ਮੇਨਟੇਨੈਂਸ, ਰਨਵੇਜ਼ ਦੀ ਵੀ ਪ੍ਰੋਬਲਮ ਹੋ ਜਾਂਦੀ ਹੈ। ਸੋ ਰਫੇਲ ਇੱਕ ਚੰਗਾ ਏਅਰਕ੍ਰਾਫਟ ਹੈ। ਉਹਨਾਂ ਨੇ ਕਿਹਾ ਕਿ ਉੱਥੇ ਇੰਡੀਜਨਸ ਪ੍ਰੋਡਕਸ਼ਨ ਦੇ ਵਾਸਤੇ ਉਹਨੂੰ ਦੇ ਦੇਣਗੇ ਤੇ ਮੇਰੇ ਹਿਸਾਬ ਦੇ ਨਾਲ ਇਹ ਡੀਲ ਅਗਰ ਥਰੂ ਹੋ ਜਾਂਦੀ ਹੈ, ਅਸੀਂ ਉਹਨੂੰ ਰਫੇਲ ਨੂੰ ਟੈਸਟ ਵੀ ਕਰ ਲਿਆ, ਉਹ ਸਾਡੇ ਵਾਸਤੇ ਚੰਗਾ ਵੀ ਰਿਹਾ, ਦੋ ਤਿੰਨ ਵਾਰ ਅਸੀਂ ਉਹਨੂੰ ਯੂਜ਼ ਵੀ ਕਰ ਲਿਆ ਆਪਰੇਸ਼ਨਸ ਦੇ ਵਿੱਚ, ਤੇ ਮੈਨੂੰ ਲੱਗਦਾ ਹੈ ਕਿ it's a it's a good decision. ਇਹ ਅੱਛੀ ਡਿਸੀਜਨ ਹੈ। ਯੂ ਐਸ ਦੇ ਐਫ ਸੀਰੀਜ਼ ਦੇ ਕੋਈ ਵੀ ਖਰੀਦਣ ਤੋਂ ਤੇ ਬਹੁਤ ਅੱਛੀ ਹੈ।
ਸਰ, ਇਸ ਤੋਂ ਬਾਅਦ ਅਸੀਂ ਹੋਰ ਇੰਟਰਨੈਸ਼ਨਲ ਨਿਊਜ਼ ਵੱਲ ਚੱਲਦੇ ਹਾਂ। ਪਿੱਛੇ ਆਪਾਂ ਦੇਖਿਆ ਪਿਛਲੇ ਡੇਢ ਦੋ ਮਹੀਨੇ ਤੋਂ ਵੀ ਯੂ ਐਸ ਏ ਨੇ, ਟਰੰਪ ਨੇ ਸਾਡੇ ਉੱਪਰ ਪੰਜਾਹ ਪਰਸੈਂਟ ਦੇ ਕਰੀਬ ਸਾਡੇ ਤੇ ਪੈਨਲਟੀ ਇੰਪੋਜ਼ ਕੀਤੀ, ਚੱਲਿਆ ਟ੍ਰੇਡ ਵਾਰ ਚੱਲਿਆ, ਪਰੰਤੂ ਹੁਣ ਘਟਨਾਵਾਂ ਦੂਜੇ ਪਾਸੇ ਚੱਲਣ ਲੱਗ ਪਈਆਂ ਹੈਗੀਆਂ, ਜਿਹਦੇ 'ਚ ਇਹ ਲੱਗਦਾ ਵੀ ਸਾਡਾ ਫ੍ਰੀ ਟ੍ਰੇਡ ਐਗਰੀਮੈਂਟ ਸਾਡਾ ਮੈਚੁਰ ਹੋ ਜਾਏਗਾ ਭਾਰਤ ਤੇ ਯੂ ਐਸ ਏ। ਉਹਦੇ ਬਾਰੇ ਸਰ ਥੋੜ੍ਹਾ ਜਿਹਾ ਜਾਣਨਾ ਪਾਓ ਸਰ।
ਨਹੀਂ, ਬਹੁਤ ਅੱਛੀ ਗੱਲ ਹੈ। ਦੇਖੋ ਸਤਿੰਦਰ ਜੀ, ਆਪਣੇ ਦਿਲ 'ਚ ਕੋਈ ਕੋਈ ਦੂਈ ਦਵੈਤ ਨਹੀਂ ਰੱਖਣੀ ਚਾਹੀਦੀ। ਇੰਟਰਨੈਸ਼ਨਲ ਰਿਲੇਸ਼ਨਸ ਦੇ ਵਿੱਚ ਇਹ ਸਭ ਕੁਝ ਹੁੰਦਾ ਹੀ ਰਹਿੰਦਾ ਹੈ। ਸਾਰੀਆਂ ਕੰਟਰੀਜ਼ ਆਪਣੇ ਇੰਟਰਸਟ ਨੂੰ ਦੇਖਦੀਆਂ ਨੇ ਤੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਅਗਰ ਟਾਈਮ ਸਿਰ ਯੂ ਐਸ ਏ ਨੂੰ ਇਹ ਪਤਾ ਲੱਗ ਜਾਏ ਕਿ ਇੰਡੀਆ ਦੇ ਨਾਲ ਟ੍ਰੇਡ ਦੇ ਬਗੈਰ ਉਹਦਾ ਗੁਜ਼ਾਰਾ ਨਹੀਂ, ਤੇ ਬਹੁਤ ਅੱਛੀ ਗੱਲ ਹੈ। ਉਹਨਾਂ ਵਾਸਤੇ ਵੀ ਚੰਗੀ ਗੱਲ ਹੈ, ਸਾਡੇ ਵਾਸਤੇ ਵੀ ਚੰਗੀ ਗੱਲ ਹੈ। ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਇੰਡੀਆ ਜਿਹੜਾ ਹੈ ਉਹ ਵਰਲਡ ਦਾ ਇੱਕ ਲਾਰਜੈਸਟ ਕੰਜ਼ਿਊਮਰ ਮਾਰਕੀਟ ਹੈ ਤੇ ਜਿਹੜੀ ਗਲੋਬਲ ਸਪਲਾਈ ਚੇਨ ਹੈ ਉਹ ਚੇਂਜ ਹੋ ਰਹੀ ਹੈ, ਤੇ ਉਸ ਚੇਂਜ ਦੇ ਵਿੱਚ ਹੁਣ ਜਿਹੜਾ ਇੰਡੀਆ ਦਾ ਯੋਗਦਾਨ ਹੈ ਉਹ ਜ਼ਿਆਦਾ ਹੋਏਗਾ। ਤੇ ਇਹ ਜਿਹੜਾ ਕੰਮ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਉਹਨਾਂ ਨੂੰ ਯੂਰਪੀਅਨ ਯੂਨੀਅਨ ਤੋਂ ਉਹਨਾਂ ਨੇ ਇਹਦੇ ਵਾਸਤੇ ਬਹੁਤ ਜ਼ਿਆਦਾ ਸਪੋਰਟ ਲੈਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਬੇਸਿਕਲੀ ਅਮਰੀਕਾ ਤੇ ਦੂਰੋਂ ਪਿਆ ਹੋਇਆ ਨਾ ਰਸ਼ੀਆ ਯੂਕਰੇਨ ਵਾਰ ਦੇ ਵਿੱਚ ਅਗਰ ਕੋਈ ਇੰਪੈਕਟ ਹੈਗਾ ਉਹਦਾ ਤੇ ਨਾਟੋ ਕੰਟਰੀਜ਼ ਦਾ, ਯੂਰਪੀਅਨ ਯੂਨੀਅਨ ਦਾ ਤੇ ਰਸ਼ੀਆ ਦਾ ਤੇ ਯੂਕਰੇਨ ਦਾ ਹੈਗਾ, ਉਹਦਾ ਤੇ ਇਹ ਕੰਮ ਹੈ ਤੂੰ ਕੌਣ ਮੈਂ ਖਾਮ ਖਾ। ਤੇ ਉਹਨਾਂ ਦੇ ਵਾਸਤੇ ਉਹ ਕੰਮ ਕਰ ਰਿਹਾ ਸੀਗਾ, ਉਹ ਮੰਨ ਨਹੀਂ ਸੀ ਰਹੇ ਉਹਦੀਆਂ ਗੱਲਾਂ। ਤੇ ਹੁਣ ਸ਼ਾਇਦ ਅਗਰ ਉਹ ਅਕਲ ਆ ਗਈ ਹੈ ਤੇ ਅਗਰ ਉਹ ਕੋਈ ਮਿਡ ਕੋਰਸ ਕਰੈਕਸ਼ਨ ਕਰਨੀ ਚਾਹੁੰਦੇ ਨੇ ਆਪਣੀ ਇੰਡੀਆ ਦੀ ਪਾਲਿਸੀ ਵੱਲ, ਤੇ ਉਹਨੂੰ ਨੈਗੇਟਿਵ ਤਰੀਕੇ ਨਾਲ ਦੇਖਣ ਤੋਂ ਚੰਗਾ ਤੇ ਸਾਡੇ ਵਾਸਤੇ ਇਹੋ ਹੀ ਹੈ ਕਿ ਅਸੀਂ ਉਹਦਾ ਅਸੀਂ ਉਹਨੂੰ welcome ਕਰੀਏ ਤੇ ਆਪਾਂ ਅਗਰ ਚੰਗੀ ਉਹਨਾਂ ਦੇ ਨਾਲ ਇੱਕ ਟ੍ਰੇਡ ਡੀਲ ਕਰ ਸਕਨੇ ਆ ਤੇ ਜ਼ਰੂਰ ਕਰੀਏ।
ਹੁਣ ਲਾਸਟ ਦੇ ਵਿੱਚ ਜਿਹੜੀ ਤੁਹਾਡੀ ਮਨਪਸੰਦ ਸਪੋਰਟਸ ਦੀ ਗੱਲ ਰਹਿੰਦੀ ਹੈਗੀ, ਉਹ ਵੀ ਕਰਦੇ ਚੱਲੀਏ। ਹੁਣ ਜਿਹੜੀ ਨੀਰਜ ਚੋਪੜਾ ਦੀ ਲੂਜ਼ ਹੋਇਆ ਜੈਵਲਿਨ ਥਰੋ ਦੇ ਵਿੱਚ, ਉਹਦੇ ਬਾਰੇ ਥੋੜ੍ਹਾ ਜਿਹਾ ਕਰ, ਔਰ ਤੁਹਾਨੂੰ ਹੋਰ ਸਪੋਰਟ ਦੇ ਬਾਰੇ ਤੁਹਾਨੂੰ ਲੱਗਦਾ ਵੀ ਪੰਜਾਬ ਦੇ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੀਦਾ, ਉਹ ਵੀ ਤੁਸੀਂ ਸਰ ਕਰੋ।
ਹਾਂ ਹਾਂ ਉਹ ਦੇਖੋ ਸਤਿੰਦਰ ਜੀ, ਜ਼ਿਆਦਾ ਨਹੀਂ ਸੋਚਣਾ ਚਾਹੀਦਾ। ਸਪੋਰਟਸ ਦੇ ਵਿੱਚ ਹਾਰ ਤੇ ਜਿੱਤ ਚੱਲਦੀ ਰਹਿੰਦੀ ਹੈ। ਨੀਰਜ ਚੋਪੜਾ ਨੇ ਖੁਦ ਦੱਸ ਦਿੱਤਾ ਹੈ, ਦੇਖੋ ਸੱਤ ਸਾਲਾਂ ਤੋਂ ਉਹ ਪੋਡੀਅਮ ਤੋਂ ਉਤਰਿਆ ਨਹੀਂ ਵਿਚਾਰਾ, ਤੇ ਉਹ ਜਿਹੜਾ ਉਹਨੇ ਕੰਮ ਕੀਤਾ ਉਸ ਕੰਮ ਦੀ ਸਰਾਹਨਾ ਕਰੀਏ ਤੇ ਇਸ ਵੇਲੇ ਉਹਦਾ ਉਹਦੇ ਨਾਲ ਖੜੇ ਹੋਈਏ ਨਾ।
ਹੂੰ
ਉਹ ਪੂਰੀ ਜ਼ਿੰਦਗੀ ਨਹੀਂ ਕੋਈ ਬੰਦਾ ਵਧੀਆ ਕਰ ਸਕਦਾ।
ਹੂੰ
ਐਥਲੈਟਿਕਸ ਦੇ ਵਿੱਚ ਤੇ ਦੋ ਤਿੰਨ ਸਾਲ ਹੀ ਤੁਹਾਡਾ ਕੈਰੀਅਰ ਹੁੰਦਾ, ਚਾਰ ਸਾਲ ਹੁੰਦਾ। ਉਹ ਉਹ ਤੇ ਸੱਤ ਸਾਲ ਤੋਂ ਲੱਗਿਆ। ਉਹਨੇ ਦੱਸ ਦਿੱਤਾ ਕਿ ਉਹਦੇ ਬੈਕ ਦੇ ਵਿੱਚ ਇੰਜਰੀ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਉਹਦੀ ਇੰਜਰੀ ਜਲਦੀ ਤੋਂ ਜਲਦੀ ਠੀਕ ਹੋ ਜਾਏ ਤੇ ਦੁਬਾਰਾ ਆ ਜਾਏ। ਤੇ ਦੇਖੋ ਉਹਨੂੰ ਦੇਖ ਕੇ ਉਹ ਦੂਸਰਾ ਮੁੰਡਾ ਯਾਦਵ ਜਿਹੜਾ ਹੈਗਾ, ਉਹਨੂੰ ਦੇਖ ਕੇ ਅੱਗੇ ਵਧਿਆ ਤੇ ਉਹ ਅੱਗੇ ਪਹੁੰਚ ਗਿਆ। ਤੇ ਇਹ ਤੇ ਸਿਲਸਿਲਾ ਚੱਲਦਾ ਰਹਿੰਦਾ। ਸਾਡੇ ਵੱਲੋਂ, ਪੰਜਾਬ ਪਲਸ ਦੇ ਵੱਲੋਂ ਮੈਂ ਸ਼ੁਭਕਾਮਨਾਵਾਂ ਦਿੰਦਾ ਨੀਰਜ ਚੋਪੜਾ ਨੂੰ। ਮੈਂ ਉਹਨਾਂ ਦੇ ਕੰਮ ਜਿਹੜਾ ਉਹਨਾਂ ਨੇ ਯੋਗਦਾਨ ਦਿੱਤਾ ਉਹਦਾ ਬਹੁਤ ਸਰਾਹਨਾ ਕਰਦਾ। ਸਾਡੇ ਦਿਲ 'ਚ ਉਹਨਾਂ ਦੇ ਵਾਸਤੇ ਬਹੁਤ ਇੱਜ਼ਤ ਹੈਗੀ ਹੈ। ਮੇਰੇ ਵਰਗਾ ਉਹ ਫੌਜੀ ਹੈ ਤੇ ਮੈਨੂੰ ਪੱਕਾ ਯਕੀਨ ਹੈ ਉਹ ਠੀਕ ਹੋ ਕੇ ਦੁਬਾਰਾ ਆਏਗਾ। ਪਰ ਉਹਦੇ ਇਲਾਵਾ ਸਾਡੇ ਸਪੋਰਟਸ ਦੇ ਵਿੱਚ ਬਹੁਤ ਹੀ ਚੰਗਾ ਰਿਹਾ ਇਹ ਹਫਤਾ ਸਤਿੰਦਰ ਜੀ, ਮੈਂ ਦੇਖ ਰਿਹਾ, ਕਿਉਂਕਿ ਜਿਹੜੀ ਉਹ ਵਰਲਡ ਬਾਕਸਿੰਗ ਚੈਂਪੀਅਨਸ਼ਿਪ ਹੋ ਰਹੀ ਸੀ, ਉੱਥੇ ਸਾਡੀਆਂ ਲੜਕੀਆਂ ਨੇ ਵਿਮਨਸ ਬਾਕਸਿੰਗ ਚੈਂਪੀਅਨਸ਼ਿਪ, ਬਹੁਤ ਸਾਡੀਆਂ ਬੇਟੀਆਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ। ਆਪਾਂ ਪਹਿਲੇ ਨੀਰਜ ਚੋਪੜਾ ਨੂੰ ਵੀ ਫੌਜ ਨੇ ਤਿਆਰ ਕੀਤਾ ਸੀਗਾ, ਹੁਣ ਅਸੀਂ ਇੱਕ ਵਰਲਡ ਲੈਵਲ ਬਾਕਸਰ ਤਿਆਰ ਕਰ ਦਿੱਤੀ ਹੈ ਜਾਸਮੀਨ, ਜੋ ਕਿ ਮਿਲਟਰੀ ਪੁਲਿਸ 'ਚ ਇੱਕ ਨਾਇਬ ਸੂਬੇਦਾਰ ਹੈ, ਤੇ ਉਹਨਾਂ ਨੇ ਸਤਵੰਜਾ ਕੇਜੀ 'ਚ ਗੋਲਡ ਜਿੱਤਿਆ। ਫਿਰ ਮੀਨਾਕਸ਼ੀ ਹੁੱਡਾ ਨੇ ਅਠਤਾਲੀ ਕੇਜੀ 'ਚ ਗੋਲਡ ਜਿੱਤਿਆ। ਨੂਪੁਰ ਸ਼ੇਰੋਨ ਨੇ ਅੱਸੀ ਕੇਜੀ 'ਚ ਸਿਲਵਰ ਜਿੱਤਿਆ। ਦੇਖੋ, ਇੱਕ ਲੜਕੀ ਦਾ ਅੱਸੀ ਕੇਜੀ ਹੋਣਾ ਕਿੱਡੀ ਕੁ ਤਗੜੀ ਹੋਏਗੀ। ਤੇ ਪੂਜਾ ਰਾਣੀ ਨੇ ਅੱਸੀ ਕੇਜੀ 'ਚ ਬ੍ਰੌਂਜ਼ ਜਿੱਤਿਆ। ਮਤਲਬ ਪੋਡੀਅਮ ਦੇ ਉੱਤੇ ਸਾਡੀਆਂ ਦੋ ਲੜਕੀਆਂ, ਸਾਡੀਆਂ ਦੋ ਬੱਚੀਆਂ ਖੜੀਆਂ ਸੀਗੀਆਂ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਲਕਸ਼ਯ ਸੈਨ ਨੇ ਬੈਡਮਿੰਟਨ ਦੇ ਵਿੱਚ ਸੈਕੰਡ ਆਇਆ ਕਿਤੇ ਹਾਂਗਕਾਂਗ 'ਚ। ਤੇ ਸਭ ਤੋਂ ਵੱਡੀ ਗੱਲ ਤੇ ਹੈ ਏਸ਼ੀਆ ਕੱਪ ਕਾਫੀ ਹਾਕੀ ਜਿਹੜੀ ਅਸੀਂ ਡੋਮੀਨੇਟ ਕੀਤੀ, ਸਾਡੀ ਆਪਣੀ ਮੈਨਸ ਟੀਮ ਤੇ ਫਰਸਟ ਆਈ ਤੇ ਓਲੰਪਿਕ ਵਾਸਤੇ ਕੁਆਲੀਫਾਈ ਕਰ ਗਈ, ਵਿਮਨ ਟੀਮ ਸੈਕੰਡ ਆਈ, ਬਹੁਤ ਵਧੀਆ ਗੱਲ ਹੈ। ਤੇ ਇਹਨਾਂ ਸਾਰਿਆਂ ਨੂੰ ਬਹੁਤ ਮੁਬਾਰਕਾਂ। ਤੇ ਸਾਡਾ ਸਪੋਰਟਸ ਜਿਹੜਾ ਉਹ ਬਹੁਤ ਵਧਦਾ ਜਾ ਰਿਹਾ ਹੈ, ਤੇ ਇਸ ਵਾਸਤੇ ਮੈਂ ਪੰਜਾਬ ਦੇ ਵੀ ਲੋਕਾਂ ਨੂੰ ਕਹਾਂਗਾ ਕਿ ਆਪਾਂ ਪਿੱਛੇ ਨਾ ਰਹਿ ਜਾਈਏ ਇਸ ਕੰਮ ਦੇ ਵਿੱਚ। ਇਸ ਕੰਮ 'ਚ ਅਸੀਂ ਹਮੇਸ਼ਾ ਹੀ ਅੱਗੇ ਰਹੇ ਹਾਂ। ਜਿੱਦਾਂ ਉਹ ਹੁਣ ਨਾਇਬ ਸੂਬੇਦਾਰ ਜਾਸਮੀਨ ਆਈ ਹੈ, ਮੈਂ ਤੁਹਾਨੂੰ ਦੱਸ ਦਵਾਂ ਕਿ one of the first Asian medalist was also from the army, ਤੇ ਉਹ ਸਿੱਖ ਸੀਗਾ, ਉਹਦਾ ਨਾਂ ਸੀਗਾ ਨਾਇਬ ਸੂਬੇਦਾਰ ਕੌਰ ਸਿੰਘ। ਤੇ ਇੱਕ ਜ਼ਮਾਨੇ ਦੇ ਵਿੱਚ ਸਾਡੇ ਹੀ ਹੁੰਦੇ ਸੀਗੇ ਤੇ ਅੱਗੇ ਵੀ ਹੋਣਗੇ, ਹੁਣ ਵੀ ਹੈਗੇ ਨੇ, ਹੋਰ ਵੀ ਹੋਣਗੇ। ਹਾਕੀ ਦੇ ਵਿੱਚ ਤੇ ਸਾਡੇ ਬਹੁਤ ਪਲੇਅਰ ਸੀਗੇ ਪੰਜਾਬ ਦੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਦਿਲ ਖੁਸ਼ ਹੁੰਦਾ ਇਸ ਗੱਲ ਨੂੰ ਦੇਖ ਕੇ।
ਤੇ ਕਰਨਲ ਸਾਹਿਬ, ਅੱਜ ਸਾਡਾ ਮੈਂ ਜਿੱਦਾਂ ਸ਼ੁਰੂ 'ਚ ਕਿਹਾ, ਅੱਜ ਅਸੀਂ ਸੈਕਿੰਡ ਡਿਜਿਟ 'ਚ ਆ ਗਏ ਹਾਂ, ਸਾਡਾ ਐਪੀਸੋਡ ਸੈਕਿੰਡ ਡਿਜਿਟ 'ਚ ਆ ਗਿਆ, ਡਬਲ ਡਿਜਿਟ, ਸੈਕਿੰਡ ਨਹੀਂ ਡਬਲ ਡਿਜਿਟ।
ਤੁਹਾਨੂੰ ਵੀ ਬਹੁਤ ਮੁਬਾਰਕਾਂ, ਤੁਹਾਨੂੰ ਬਹੁਤ ਮੁਬਾਰਕਾਂ ਸਤਿੰਦਰ ਜੀ, ਬਹੁਤ ਵਧੀਆ ਚਲਾ ਰਹੇ ਹੋ।
ਹਾਂ, ਤੇ ਦਸਵਾਂ ਅੱਜ ਐਪੀਸੋਡ ਹੈ। ਤੇ ਮੇਰਾ ਸਾਰੇ ਦੋਸਤਾਂ ਨੂੰ, ਸਾਡੇ ਜਿਹੜੇ ਵਿਊਅਰਸ ਹੈ, ਸਾਰਿਆਂ ਨੂੰ ਰਿਕੁਐਸਟ ਹੈ ਵੀ ਲਾਈਕ ਕਰੋ, ਸ਼ੇਅਰ ਕਰੋ ਤੇ ਜਿਹਦਾ ਕਰਨਲ ਜੈਬੰਸ ਜੀ ਕਹਿੰਦੇ ਆ, ਕਮੈਂਟ ਜ਼ਰੂਰ ਕਰੋ।
ਹਾਂਜੀ,
ਉਹਦੇ ਨਾਲ ਸਾਨੂੰ ਉਤਸ਼ਾਹ ਮਿਲਦਾ ਔਰ ਅਸੀਂ ਆਪਣੀ ਕਈ ਚੀਜ਼ਾਂ ਇੰਪਰੂਵ ਵੀ ਕਰਦੇ ਹਾਂ। ਬਹੁਤ ਬਹੁਤ ਕਰਨਲ ਸਾਹਿਬ ਤੁਹਾਡਾ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਇੱਕ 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 ਪੁਆਇੰਟ ਹੈ ਜਿਹੜਾ ਤੁਸੀਂ ਲਾਸਟ ਪੁੱਛਦੇ ਹੋ, ਉਹਦੇ ਵਾਸਤੇ ਮੈਂ ਰੱਖਿਆ ਹੋਇਆ ਸੀਗਾ, ਤੁਸੀਂ ਪੁੱਛਿਆ ਨਹੀਂ, ਮੈਂ ਕਹਿ ਦਿੰਦਾ।
ਹਾਂ
ਅੱਗੇ ਬਾਈ ਤਰੀਕ ਨੂੰ ਸਾਡਾ ਫੈਸਟੀਵਲ ਸੀਜ਼ਨ ਸ਼ੁਰੂ ਹੋ ਰਿਹਾ, ਨਵਰਾਤਰੇ ਸ਼ੁਰੂ ਹੋ ਰਹੇ ਨੇ। ਉਹਦੇ ਵਾਸਤੇ ਮੈਂ ਸਾਰੇ ਆਪਣੇ ਦਰਸ਼ਕਾਂ ਨੂੰ ਪੰਜਾਬ ਪਲਸ ਵੱਲੋਂ, ਆਪਣੇ ਵੱਲੋਂ, ਤੁਹਾਡੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਮੈਂ ਚਾਹੁੰਦਾ ਕਿ ਸਾਰਿਆਂ ਦੇ ਘਰ 'ਚ ਖੁਸ਼ਹਾਲੀ ਆਏ, ਬੜੇ ਬਹੁਤ ਸ਼ਰਧਾ ਤੇ ਪ੍ਰੇਮ ਤੇ ਬੜੀ ਖੁਸ਼ੀ ਦੇ ਨਾਲ ਆਪਣੀ ਇਹ ਫੈਸਟੀਵਲ ਨੂੰ ਮਨਾਓ ਤੇ ਸੁਖੀ ਰਹੋ, ਖੁਸ਼ ਰਹੋ, ਫਲਦੇ ਫੁੱਲਦੇ ਰਹੋ, ਪਰਮਾਤਮਾ ਦੇ ਨਾਲ ਜੁੜੇ ਰਹੋ। ਤੁਹਾਨੂੰ ਸਾਰਿਆਂ ਨੂੰ ਆਉਣ ਵਾਲੀ ਨਵਰਾਤਰੀ ਦੇ ਵਾਸਤੇ ਬਹੁਤ ਬਹੁਤ ਸ਼ੁਭਕਾਮਨਾਵਾਂ।
ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।